ਦੋਸਤੋ, ਤੁਸੀਂ ਸਾਰਿਆਂ ਨੇ ਫਿਲਮ Sholay ਦਾ ਮਸ਼ਹੂਰ ਡਾਇਲੌਗ "ਇਤਨਾ ਸੰਨਾਟਾ ਕਿਉਂ ਹੈ ਭਾਈ" ਤਾਂ ਸੁਣਿਆ ਹੀ ਹੋਵੇਗਾ। ਇਹ ਡਾਇਲੌਗ ਅਸੀਂ ਆਪਣੇ ਬਚਪਨ ਵਿੱਚ ਅਕਸਰ ਸਕੂਲ ਜਾਂ ਲੁੱਕਾ ਛੁਪੀ ਖੇਡਦੇ ਹੋਏ ਸਭ ਨੇ ਬੋਲਿਆ ਹੈ, ਪਰ ਜਿਸ ਅਦਾਕਾਰ ਵੱਲੋਂ ਇਸ ਨੂੰ ਬੋਲਿਆ ਗਿਆ ਹੈ ਉਹਦੇ ਬਾਰੇ ਅਸੀਂ ਕੀ ਜਾਣਦੇ ਹਾਂ? ਜਵਾਬ ਹੈ, ਸਾਡੇ ਤੋਂ ਪਹਿਲਾਂ ਦੀ ਪੀੜ੍ਹੀ ਬਹੁਤ ਕੁਝ ਤੇ ਅੱਜ ਦੀ ਪੀੜ੍ਹੀ ਬਿਲਕੁਲ ਕੁਝ ਨਹੀਂ। ਤਾਂ ਆਓ ਤੁਹਾਨੂੰ ਉਸ ਅਦਾਕਾਰ ਬਾਰੇ ਦੱਸਦੇ ਹਾਂ ਜਿਸ ਦੇ Memes ਤਾਂ ਅੱਜਕੱਲ ਕਾਫੀ ਵਾਇਰਲ ਹੋ ਰਹੇ ਨੇ, ਪਰ ਜਿਸ ਬਾਰੇ ਤੁਹਾਨੂੰ ਜਾਣਕਾਰੀ ਬਹੁਤ ਹੀ ਘੱਟ ਹੋਵੇਗੀ। ਤਾਂ ਇਸ ਅਦਾਕਾਰ ਦਾ ਨਾਮ ਹੈ ਅਵਤਾਰ ਕਿਸ਼ਨ ਹੰਗਲ, ਜਿਨ੍ਹਾਂ ਨੂੰ AK Hungle ਵੀ ਕਹਿੰਦੇ ਸੀ। AK Hungle ਵੀ ਲੱਖਾਂ ਲੋਕਾਂ ਵਾਂਗ ਭਾਰਤ ਪਾਕਿਸਤਾਨ ਦੇ ਪਾਰਟੀਸ਼ਨ ਵੇਲੇ ਭਾਰਤ ਆਏ ਤੇ 52 ਸਾਲ ਦੀ ਉਮਰ ਵਿੱਚ ਇਹਨਾਂ ਨੇ ਆਪਣਾ ਬਾਲੀਵੁੱਡ ਡੈਬਿਊ ਕੀਤਾ। ਅੱਜ ਉਹਨਾਂ ਦੀ 12ਵੀਂ ਬਰਸੀ ਹੈ। Sholay ਤੋਂ ਇਲਾਵਾ ਤੁਸੀਂ ਉਹਨਾਂ ਨੂੰ Lagaan ਫਿਲਮ ਵਿੱਚ ਦੇਖਿਆ ਹੋਵੇਗਾ। ਟੀਵੀ ਇੰਡਸਟਰੀ ਦੇ ਮਸ਼ਹੂਰ ਰਾਵਣ ਅਖਿਲੇਸ਼ ਮਿਸ਼ਰਾ ਵੀ ਉਹਨਾਂ ਨਾਲ ਇਸ ਫਿਲਮ ਵਿੱਚ ਸਨ। ਅਖਿਲੇਸ਼ ਨੇ ਦੱਸਿਆ ਕਿ ਜਦੋਂ ਅਸੀਂ Lagaan ਦੀ ਸ਼ੂਟਿੰਗ ਕਰ ਰਹੇ ਸੀ ਤਾਂ ਉਸ ਵੇਲੇ AK Hungle ਸਾਹਿਬ ਸੈੱਟ ਤੇ ਬਾਥਰੂਮ ਵਿੱਚ ਗਿਰ ਗਏ ਸੀ। ਇਸ ਤੋਂ ਬਾਅਦ ਉਹਨਾਂ ਨੂੰ ਹਸਪੀਟਲ ਐਡਮਿਟ ਕੀਤਾ ਗਿਆ। ਉਹਨਾਂ ਨੂੰ 2 ਮਹੀਨੇ ਦਾ ਬੈੱਡ ਰੈਸਟ ਦੱਸਿਆ ਗਿਆ ਸੀ। ਇਸ ਦੇ ਬਾਵਜੂਦ ਉਹ ਐਂਬੂਲੈਂਸ ਦੇ ਵਿੱਚ ਸੈੱਟ ਤੇ ਆ ਗਏ। ਉਹ ਸਟ੍ਰੈਚਰ ਤੇ ਆਏ ਪਰ ਉੱਠ ਕੇ ਆਪਣੇ ਮੰਜੇ ਉੱਤੇ ਬੈਠ ਗਏ ਜੋ ਉਹਨਾਂ ਨੂੰ ਸੈੱਟ ਤੇ ਦਿੱਤਾ ਗਿਆ ਸੀ। ਉਹਨਾਂ ਨੇ ਇਸ ਫਿਲਮ ਦਾ ਗਾਣਾ ਜੋ ਸੀ ਉਸ ਨੂੰ ਵਨ ਟੇਕ ਦੇ ਵਿੱਚ ਓਕੇ ਕਰ ਦਿੱਤਾ। ਲਗਭਗ 86 ਸਾਲ ਦੀ ਉਮਰ ਵਿੱਚ AK Hungle ਸਾਹਿਬ ਦੀ ਕਮਰ ਵਿੱਚ ਫ੍ਰੈਕਚਰ ਹੋਣ ਤੋਂ ਬਾਵਜੂਦ ਉਹਨਾਂ ਨੇ ਸ਼ਾਟ ਵਿੱਚ ਪਰਫੈਕਸ਼ਨ ਦੇ ਕੇ ਸੈੱਟ ਤੇ ਬਹੁਤ ਦੇਰ ਤੱਕ ਤਾਲੀਆਂ ਵਜਵਾਈਆਂ। ਇਸ ਤੋਂ ਇਲਾਵਾ ਆਹਟ ਸੀਰੀਅਲ ਦੇ ਸੈੱਟ ਤੇ ਜਦੋਂ AK Hungle ਇੱਕ ਐਪੀਸੋਡ ਦੀ ਸ਼ੂਟਿੰਗ ਕਰ ਰਹੇ ਸੀ ਤਾਂ ਉਹਨਾਂ ਨੇ ਡਾਇਰੈਕਟਰ ਨੂੰ ਕਿਹਾ ਕਿ ਜ਼ਰਾ ਲਾਈਟ ਚੈੱਕ ਕਰੋ, ਮੈਨੂੰ ਲੱਗ ਰਿਹਾ ਕਿ ਲਾਈਟ ਮੇਰੇ ਉੱਤੇ ਥੋੜੀ ਘੱਟ ਪੈ ਰਹੀ ਹੈ। ਡਾਇਰੈਕਟਰ ਨੇ ਸੀਨ ਦੀ ਲਾਈਟ ਚੈੱਕ ਕਰਵਾਈ ਤਾਂ ਲਾਈਟ ਵਾਕਈ ਹੀ ਘੱਟ ਸੀ। ਡਾਇਰੈਕਟਰ ਨੇ ਪੁੱਛਿਆ ਕਿ ਹੰਗਲ ਸਾਹਿਬ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਲਾਈਟ ਘੱਟ ਹੈ? ਉਹਨਾਂ ਨੇ ਕਿਹਾ ਕਿ ਮੈਨੂੰ ਲਾਈਟ ਦੀ ਗਰਮਾਹਟ ਮਹਿਸੂਸ ਨਹੀਂ ਹੋ ਰਹੀ ਸੀ। ਪਹਿਨਾਵੇ ਤੋਂ AK Hungle ਪੂਰੇ ਕਲਾਸੀ ਸਨ। ਉਹਨਾਂ ਦੀ ਪਰਸਨੈਲਿਟੀ ਬਿਲਕੁਲ ਹੀ ਅਲੱਗ ਸੀ ਤੇ ਅਟਰੈਕਟਿਵ ਸੀ। ਆਪਣੇ ਕੱਪੜੇ ਉਹ ਖੁਦ ਡਿਜ਼ਾਈਨ ਕਰਦੇ ਸੀ, ਕਿਉਂਕਿ ਇੱਕ ਜ਼ਮਾਨੇ ਦੇ ਵਿੱਚ ਉਹ ਟੇਲਰਿੰਗ ਦਾ ਕੰਮ ਵੀ ਕਰਦੇ ਸੀ। ਉਹਨਾਂ ਨੂੰ ਲੱਗਦਾ ਸੀ ਕਿ ਕੋਈ ਮੇਰੇ ਕੱਪੜੇ ਕੀ ਡਿਜ਼ਾਈਨ ਕਰੇਗਾ, ਮੈਂ ਖੁਦ ਹੀ ਕਰ ਲਵਾਂਗਾ। ਇਸ ਤੋਂ ਇਲਾਵਾ ਅਖਿਲੇਸ਼ ਮਿਸ਼ਰਾ ਨੇ ਦੱਸਿਆ ਕਿ ਇੱਕ ਵਾਰ ਅਸੀਂ AK Hungle ਸਾਹਿਬ ਨੂੰ ਪੁੱਛਿਆ ਸੀ ਕਿ ਤੁਸੀਂ Sholay ਫਿਲਮ ਵਿੱਚ ਜੋ ਅੰਨੇ ਹੋਣ ਦਾ ਰੋਲ ਕੀਤਾ ਸੀ ਉਹ ਉਸ ਦੀ ਕੈਰੈਕਟਰਾਈਜੇਸ਼ਨ ਕਿਸ ਤਰ੍ਹਾਂ ਕੀਤੀ? ਇਸ ਤੇ AK Hungle ਸਾਹਿਬ ਨੇ ਦੱਸਿਆ ਕਿ ਉਹ ਕੈਰੈਕਟਰ ਮੇਰੇ ਲਈ ਵੀ ਬਹੁਤ ਚੈਲੰਜਿੰਗ ਸੀ, ਕਿਉਂਕਿ ਇਸ ਤੋਂ ਪਹਿਲਾਂ ਬਹੁਤ ਸਾਰੇ ਐਕਟਰਸ ਇੱਕ ਅੰਨੇ ਸ਼ਖਸ ਦਾ ਰੋਲ ਕਰ ਚੁੱਕੇ ਸੀ। ਅਜਿਹੇ ਵਿੱਚ ਮੈਂ ਆਪਣੇ ਕੈਰੈਕਟਰ ਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ ਜਿਸ ਤਰ੍ਹਾਂ ਮੈਂ ਆਪਣੀਆਂ ਹੀ ਅੱਖਾਂ ਲੱਭ ਰਿਹਾ ਹੋਵਾਂ। ਇਸ ਤਰ੍ਹਾਂ ਮੇਰਾ ਕੈਰੈਕਟਰ ਸਭ ਨੂੰ ਜੈਨੂਅਨ ਨਜ਼ਰ ਆਇਆ। ਇੱਕ ਹੋਰ ਮਸ਼ਹੂਰ ਕਿੱਸਾ ਉਹਨਾਂ ਨੇ ਦੱਸਿਆ ਕਿ 1955 ਵਿੱਚ ਜਦੋਂ ਉਹ ਡਮਰੂ ਨਾਟਕ ਨੂੰ ਡਾਇਰੈਕਟ ਕਰ ਰਹੇ ਸੀ ਤਾਂ ਉਸ ਵੇਲੇ ਫਾਈਨਲ ਸ਼ੋਅ ਵਿੱਚ ਲੀਡ actor ਆਇਆ ਹੀ ਨਹੀਂ। ਤਾਂ ਉਸ ਵੇਲੇ ਬੈਕ ਸਟੇਜ ਕੰਮ ਕਰਨ ਵਾਲਾ ਇੱਕ ਲੜਕਾ ਉਹਨਾਂ ਕੋਲੇ ਆ ਕੇ ਉਹਨਾਂ ਨੂੰ ਕਹਿੰਦਾ ਹੈ ਕਿ ਅਗਰ ਇਹ ਇਤਰਾਜ਼ ਨਾ ਹੋਵੇ ਤਾਂ ਇਹ ਰੋਲ ਮੈਂ ਕਰਕੇ ਵੇਖਾਂ।
Hungal ਸਾਹਿਬ ਨੇ ਉਸ ਨੂੰ ਝਿੜਕ ਕੇ ਭਜਾ ਦਿੱਤਾ, ਪਰ ਜਦੋਂ ਤੀਸਰੀ ਘੰਟੀ ਤੱਕ ਲੀਡ actor ਨਹੀਂ ਆਇਆ ਤਾਂ ਹੰਗਲ ਸਾਹਿਬ ਨੇ ਉਸ ਲੜਕੇ ਨੂੰ ਬੁਲਾਇਆ ਤੇ ਕਿਹਾ ਕਿ ਤੂੰ ਹੀ ਲੀਡ ਰੋਲ ਕਰੇਗਾ। ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਉਸ actor ਨੇ ਵੀ ਉਸ ਨਾਟਕ ਵਿੱਚ ਬਹੁਤ ਚੰਗਾ ਕੰਮ ਕੀਤਾ ਤੇ ਉਹ actor ਕੋਈ ਹੋਰ ਨਹੀਂ, ਦਿੱਗਜ ਅਦਾਕਾਰ ਸੰਜੀਵ ਕੁਮਾਰ ਸਨ। ਕਹਿੰਦੇ ਨੇ 1985 ਵਿੱਚ ਜਦੋਂ ਸੰਜੀਵ ਕੁਮਾਰ ਦੀ ਮੌਤ ਹੋਈ, ਉਦੋਂ AK Hangal ਸਾਹਿਬ ਇੱਕ ਪ੍ਰੋਗਰਾਮ ਵਿੱਚ ਸਨ। ਉਹਨਾਂ ਨੂੰ ਖਬਰ ਮਿਲੀ ਤਾਂ ਉਹ ਸਟੇਜ ਤੇ ਹੀ ਰੋਣ ਲੱਗੇ। ਉਸ ਰਾਤ ਹੰਗਲ ਸਾਹਿਬ ਨੇ ਖਾਣਾ ਤੱਕ ਨਹੀਂ ਖਾਇਆ ਸੀ। ਹੰਗਲ ਸਾਹਿਬ ਸਾਬਕਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦੇ ਰਿਸ਼ਤੇਦਾਰ ਸੀ। ਕਈ ਮੀਡੀਆ ਰਿਪੋਰਟਾਂ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਨਹਿਰੂ ਜੀ ਦੀ ਪਤਨੀ ਹੰਗਲ ਸਾਹਿਬ ਜੀ ਦੀ ਮਾਤਾ ਜੀ ਦੀ ਰਿਸ਼ਤੇ ਵਿੱਚ ਭੈਣ ਲੱਗਦੀ ਸੀ। 2006 ਵਿੱਚ ਹੰਗਲ ਸਾਹਿਬ ਨੂੰ ਪਦਮ ਭੂਸ਼ਣ ਅਵਾਰਡ ਮਿਲਿਆ ਸੀ। ਆਪਣੇ ਆਖਰੀ ਇੰਟਰਵਿਊ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਇਸ ਅਵਾਰਡ ਦੀ ਜ਼ਿਆਦਾ ਖੁਸ਼ੀ ਨਹੀਂ, ਮੈਂ ਕੀ ਕਰਾਂਗਾ ਇਸ ਅਵਾਰਡ ਨੂੰ, ਚੱਟੂੰਗਾ। ਤਾਂ ਕੁਝ ਐਸੀ ਸ਼ਖਸੀਅਤ ਦੇ ਮਾਲਕ ਸਨ AK Hangal ਸਾਹਿਬ। 98 ਸਾਲ ਦੀ ਉਮਰ ਤੱਕ ਕੰਮ ਕਰਨ ਵੇਲੇ ਹੰਗਲ ਸਾਹਿਬ ਦਾ ਆਖਰੀ ਪ੍ਰੋਜੈਕਟ ਇੱਕ ਟੀਵੀ ਸ਼ੋਅ ਮਧੂਬਾਲਾ ਸੀ। ਕਹਿੰਦੇ ਨੇ ਜਦੋਂ ਉਹ ਸੈੱਟ ਤੇ ਪਹੁੰਚੇ ਤਾਂ ਉਹਨਾਂ ਨੇ ਸੈੱਟ ਤੇ ਆਉਂਦੇ ਹੀ ਸਕ੍ਰਿਪਟ ਮੰਗ ਲਈ, ਫਿਰ ਰਿਹਰਸਲ ਲਈ ਕਿਹਾ। ਡਾਇਰੈਕਟਰ ਦਾ ਇਹ ਮੰਨਣਾ ਸੀ ਕਿ ਉਹਨਾਂ ਦੀ ਉਮਰ ਜ਼ਿਆਦਾ ਹੋਣ ਕਰਕੇ ਔਰ ਬਹੁਤ ਸੀਨੀਅਰ ਹੋਣ ਕਰਕੇ ਉਹਨਾਂ ਨੂੰ ਟਾਈਮ ਦਿੱਤਾ ਜਾਵੇ, ਪਰ ਉਹਨਾਂ ਨੇ ਟਾਈਮ ਨਹੀਂ ਲਿਆ ਤੇ ਇੱਕ ਹੀ ਟੇਕ ਦੇ ਵਿੱਚ ਸ਼ਾਟ ਦੇ ਦਿੱਤਾ ਤੇ ਕਹਿਣ ਲੱਗੇ, ਬਈ ਇਹ ਨਾਮਕਰਨ ਦਾ ਸੀਨ ਸੀ ਨਾ, ਤਾਂ ਫਿਰ ਲਿਆਓ ਖੀਰ ਖਵਾਓ। ਇਸ ਤੋਂ ਬਾਅਦ ਸੈੱਟ ਤੇ ਵਾਕਈ ਹੀ ਖੀਰ ਮੰਗਵਾਈ ਗਈ। ਸੋ ਦੋਸਤੋ, ਕਿਵੇਂ ਲੱਗੇ ਤੁਹਾਨੂੰ AK Hangal ਸਾਹਿਬ ਨਾਲ ਜੁੜੇ ਕਿੱਸੇ? ਕਮੈਂਟ ਕਰਕੇ ਜ਼ਰੂਰ ਦੱਸਣਾ। ਜਲਦੀ ਹੋਵੇਗੀ ਮੁਲਾਕਾਤ ਨਵੀਂ ਵੀਡੀਓ ਨਾਲ, ਉਦੋਂ ਤੱਕ ਲਈ ਦੇਖਦੇ ਰਹੋ Arash Entertainment. ਸਤਿ ਸ਼੍ਰੀ ਅਕਾਲ।